ਇੱਕ ਦਿਨ ਸਿੱਖਿਆ ਟੋਲੀ 'ਚ ਹਾਜ਼ਰ ਇੱਕ ਗੁੱਸਾ ਔਰਤ ਸੀਗੀ ਜਿਹੜੀ ਉਹ ਗੁੱਸੇ 'ਚ ਕਹਿੰਦੇ ਭੜਕ ਉੱਠੀ ਜਦੋਂ ਮੈਂ ਕਿਹਾ। ਕਹਿੰਦੇ ਉਹ ਕਹਿੰਦੀ, ਮਹਾਤਮਾ ਹੋਵੇ ਭਾਵੇਂ ਕੋਈ ਹੋਰ, ਜੇ ਉਹ ਮੇਰੇ ਪਤੀ ਹੁੰਦੇ ਤਾਂ ਇਸ ਤਰ੍ਹਾਂ ਜਨਤਕ ਵਾਸਤੇ ਉਹਨਾਂ ਦੀ ਇਹੋ ਜਿਹੀ ਖਬਰ ਲੈਂਦੀ ਕਿ ਉਹ ਸਾਰੀ ਉਮਰ ਚੇਤੇ ਰੱਖਦਾ। ਹੁਣ ਇੱਥੇ ਯੋਗਾਨੰਦ ਜੀ ਕਹਿੰਦੇ, ਥੋੜ੍ਹੀ ਦੇਰ ਵਾਸਤੇ ਸਾਡੇ ਦੋਨਾਂ ਵਿਚਕਾਰ ਅਮਰੀਕੀ ਪਤਨੀਆਂ ਤੇ ਭਾਰਤੀ ਪਤਨੀਆਂ ਦੇ ਅੰਤਰ ਬਾਰੇ ਹਾਸਾ ਠੱਠਾ ਚੱਲਦਾ ਰਿਹਾ। ਉਸ ਤੋਂ ਬਾਅਦ ਕਹਿੰਦੇ ਮੈਂ ਉਹਨੂੰ ਫਿਰ ਪੂਰੀ ਗੱਲ ਚੰਗੀ ਤਰ੍ਹਾਂ ਸਮਝਾਈ। ਕਹਿੰਦੇ ਮੈਂ ਕਿਹਾ, ਕਸਤੂਰਬਾ ਗਾਂਧੀ ਜੀ ਨੂੰ ਆਪਣਾ ਪਤੀ ਹੀ ਨਹੀਂ ਬਲਕਿ ਆਪਣਾ ਗੁਰੂ ਵੀ ਮੰਨਦੀ ਹੈ, ਜਿਹਨੂੰ ਹਰ ਛੋਟੀ ਵੱਡੀ ਗਲਤੀ ਵਾਸਤੇ ਫਿਟਕਾਰ ਪਾਉਣ ਦਾ ਅਧਿਕਾਰ ਹੁੰਦਾ ਹੈ। ਕਹਿੰਦੇ ਕਸਤੂਰਬਾ ਨੂੰ ਇਸ ਤਰ੍ਹਾਂ ਜਨਤਕ ਫਿਟਕਾਰ ਪਾਉਣ ਤੋਂ ਬਾਅਦ ਗਾਂਧੀ ਜੀ ਨੂੰ ਇੱਕ ਰਾਜਨੀਤਿਕ ਦੋਸ਼ 'ਚ ਜੇਲ੍ਹ ਜਾਣਾ ਪਿਆ। ਜਦੋਂ ਉਹ ਸ਼ਾਂਤ ਭਾਵ ਨਾਲ ਕਹਿੰਦੇ ਆਪਣੀ ਪਤਨੀ ਤੋਂ ਵਿਦਾਈ ਲੈ ਰਹੇ ਸੀ ਤਾਂ ਕਸਤੂਰਬਾ ਉਹਨਾਂ ਦੇ ਚਰਨਾਂ ਤੇ ਟਿਕ ਪਈ ਤੇ ਬੜੀ ਨਿਮਰਤਾ ਨਾਲ ਬੋਲੀ, ਗੁਰਦੇਵ, ਜੇ ਮੈਂ ਆਪ ਜੀ ਦੇ ਮਨ ਨੂੰ ਠੇਸ ਪਹੁੰਚਾਈ ਹੈ ਤਾਂ ਮੈਨੂੰ ਮਾਫ ਕਰ ਦਿਓ। ਤਾਂ ਯੋਗਾਨੰਦ ਜੀ ਹੁਣ ਅੱਗੇ ਜਿਵੇਂ ਕਿ ਉੱਥੇ ਪਹੁੰਚੇ ਹੋਏ ਨੇ ਉਹ ਮਹਾਤਮਾ ਗਾਂਧੀ ਜੀ ਨੂੰ ਮਿਲਣ, ਤਾਂ ਦੱਸ ਰਹੇ ਨੇ ਕਿ ਉਸ ਦਿਨ ਦੁਪਹਿਰ ਨੂੰ ਤਿੰਨ ਵਜੇ ਮੈਂ ਪੂਰਵ ਨਿਸ਼ਚਿਤ ਸਮੇਂ ਦੇ ਮੁਤਾਬਕ ਉਸ ਮਹਾਤਮਾ ਜੀ ਦੇ ਪੜ੍ਹਾਈ ਲਿਖਾਈ ਵਾਲੇ ਕਮਰੇ 'ਚ ਪਹੁੰਚਿਆ, ਜਿਸ ਨੇ ਆਪਣੀ ਪਤਨੀ ਨੂੰ ਵੀ ਆਪਣੀ ਪੱਕੀ ਸ਼ਰਧਾਲੂ ਬਣਾ ਰੱਖਿਆ ਸੀ। ਦੁਰਲੱਭ ਚਮਤਕਾਰ, ਕਹਿੰਦੇ ਗਾਂਧੀ ਜੀ ਨੇ ਸਿਰ ਉੱਪਰ ਚੱਕ ਕੇ ਆਪਣੀ ਨਾ ਭੁੱਲਣਯੋਗ ਮੁਸਕਰਾਹਟ ਨਾਲ ਮੇਰੇ ਵੱਲ ਦੇਖਿਆ। ਕਹਿੰਦਾ ਮੈਂ ਉਹਨਾਂ ਦੇ ਕੋਲ ਹੀ ਫਿਰ ਚਟਾਈ ਦੇ ਉੱਤੇ ਬੈਠ ਗਿਆ ਤੇ ਕਿਹਾ, ਮਹਾਤਮਾ ਜੀ, ਕਿਰਪਾ ਕਰਕੇ ਆਪਣੀ ਅਹਿੰਸਾ ਦੀ ਵਿਆਖਿਆ ਕਰਨ ਦਾ ਕਸ਼ਟ ਕਰੋਗੇ? ਤਾਂ ਬੋਲੇ, ਵਿਚਾਰ ਜਾਂ ਕੰਮ ਨਾਲ ਕਿਸੇ ਵੀ ਜੀਵ ਨੂੰ ਕਿਸੇ ਪ੍ਰਕਾਰ ਦਾ ਨੁਕਸਾਨ ਨਾ ਪਹੁੰਚਾਉਣਾ। ਤਾਂ ਯੋਗਾਨੰਦ ਜੀ ਕਹਿੰਦੇ, ਸੁੰਦਰ ਆਦਰਸ਼, ਪਰੰਤੂ ਸੰਸਾਰ ਤਾਂ ਹਮੇਸ਼ਾ ਹੀ ਪੁੱਛੇਗਾ ਕਿ ਕਿਸੇ ਬੱਚੇ ਨੂੰ ਜਾਂ ਆਪਣੇ ਆਪ ਨੂੰ ਬਚਾਉਣ ਵਾਸਤੇ ਸੱਪ ਨੂੰ ਨਹੀਂ ਮਾਰਨਾ ਚਾਹੀਦਾ। ਤਾਂ ਗਾਂਧੀ ਜੀ ਕਹਿੰਦੇ, ਸੱਪ ਨੂੰ ਮਾਰਨ ਵਾਸਤੇ ਮੈਨੂੰ ਆਪਣੀਆਂ ਦੋ ਪ੍ਰਤਿਗਿਆਵਾਂ ਭੰਗ ਕਰਨੀਆਂ ਪੈਣਗੀਆਂ, ਨਿਰਭੈਤਾ ਤੇ ਅਹਿੰਸਾ। ਕਹਿੰਦੇ ਇਸ ਦੀ ਬਜਾਏ ਮੈਂ ਅੰਦਰੋਂ ਅੰਦਰੀ ਪਿਆਰ ਦੇ ਸਪੰਦਨਾਂ ਨਾਲ ਸੱਪ ਨੂੰ ਸ਼ਾਂਤ ਕਰਨ ਦਾ ਯਤਨ ਕਰੂੰਗਾ। ਹਾਲਾਤ ਦੇ ਨਾਲ ਤਾਲਮੇਲ ਬਿਠਾਉਣ ਵਾਸਤੇ ਮੈਂ ਆਦਰਸ਼ ਨੂੰ ਕਹਿੰਦੇ ਨਹੀਂ ਤਿਆਗ ਸਕਦਾ। ਉਸ ਤੋਂ ਬਾਅਦ ਕਹਿੰਦੇ ਉਹਨਾਂ ਨੇ ਆਪਣੀ ਮਨਮੋਹਕ ਸਪਸ਼ਟਵਾਦਤਾ ਨਾਲ ਕਿਹਾ, ਇਹ ਮੈਨੂੰ ਮੰਨਣਾ ਹੀ ਪਊਗਾ, ਇਸ ਸਮੇਂ ਜੇ ਕੋਈ ਸੱਪ ਮੇਰੇ ਸਾਹਮਣੇ ਹੁੰਦਾ ਤਾਂ ਮੈਂ ਇਹ ਗੱਲਬਾਤ ਇੰਨੇ ਸਹਿਜ ਤਰੀਕੇ ਨਾਲ ਨਹੀਂ ਸੀ ਕਰ ਸਕਦਾ। ਤਾਂ ਯੋਗਾਨੰਦ ਜੀ ਕਹਿੰਦੇ, ਮੈਂ ਉਹਨਾਂ ਦੇ ਡੈਸਕ ਤੇ ਪਈਆਂ ਪੱਛਮੀ ਲੇਖਕਾਂ ਦੀਆਂ ਆਹਾਰ ਤੇ ਖਾਣ ਪੀਣ ਵਾਲੇ ਲਿਖਤਾਂ, ਆਧੁਨਿਕ ਪੁਸਤਕਾਂ ਦੇਖ ਕੇ ਆਪਣੇ ਕੁਝ ਵਿਚਾਰ ਨੇ ਜਿਹੜੇ ਉਹ ਪ੍ਰਗਟ ਕੀਤੇ। ਕਹਿੰਦੇ ਫਿਰ ਗਾਂਧੀ ਜੀ ਨੇ ਹੱਸਦਿਆਂ ਕਿਹਾ, ਹਾਂ, ਹੋਰ ਸਾਰੇ ਖੇਤਰਾਂ ਦੀ ਤਰ੍ਹਾਂ ਹੀ ਸੱਤਿਆਗ੍ਰਹਿ 'ਚ ਵੀ ਖਾਣ ਪੀਣ ਦਾ ਬਹੁਤ ਮਹੱਤਵ ਹੈ। ਕਹਿੰਦੇ ਮੈਂ ਸੱਤਿਆਗ੍ਰਹਿੀਆਂ ਨੂੰ ਪੂਰੇ ਬ੍ਰਹਮਚਾਰਿਆ ਪਾਲਣ ਤੇ ਜ਼ੋਰ ਦਿੰਦਾ, ਇਸ ਵਾਸਤੇ ਮੈਂ ਹਮੇਸ਼ਾ ਹੀ ਬ੍ਰਹਮਚਾਰਿਆ ਦੇ ਪਾਲਣ ਕਰਨ ਦੇ ਅਨੁਕੂਲ ਖਾਣ ਪੀਣ ਵਾਲੀਆਂ ਚੀਜ਼ਾਂ ਲੱਭਣ ਦੀ ਕਹਿੰਦੇ ਕੋਸ਼ਿਸ਼ ਕਰਦਾ ਰਹਿੰਦਾ। ਕਾਮ ਵਾਸਨਾ ਤੇ ਜਿੱਤ ਪ੍ਰਾਪਤ ਕਰਨ ਵਾਸਤੇ ਕਹਿੰਦੇ ਪਹਿਲਾਂ ਜੀਭ ਦੇ ਸਵਾਦ ਤੇ ਜਿੱਤ ਪ੍ਰਾਪਤ ਕਰਨੀ ਬਹੁਤ ਜ਼ਰੂਰੀ ਆ। ਥੋੜ੍ਹੀ ਖੁਰਾਕ ਖਾਣੀ ਜਾਂ ਅਸੰਤੁਲਿਤ ਖੁਰਾਕ ਲੈਣੀ ਇਹਦਾ ਹੱਲ ਨਹੀਂ ਹੈਗਾ।
ਕਹਿੰਦੇ ਭੋਜਨ ਦੀ ਆਂਤਰਿਕ ਕਾਮਨਾ ਉੱਪਰ ਜਿੱਤ ਪ੍ਰਾਪਤ ਕਰ ਲੈਣ ਦੇ ਬਾਅਦ ਸੱਤਿਆਗ੍ਰਹਿ ਨੂੰ ਚਾਹੀਦਾ ਹੈ ਕਿ ਉਹ ਵਿਟਾਮਿਨ, ਖਣਿਜ ਪਦਾਰਥ, ਕੈਲਰੀ ਆਦਿ ਸਾਰੇ ਜ਼ਰੂਰੀ ਤੱਤਾਂ ਨਾਲ ਭਰਪੂਰ ਸੰਤੁਲਿਤ ਸ਼ਾਕਾਹਾਰੀ ਭੋਜਨ ਲਵੇ। ਤੇ ਆਹਾਰ ਦੇ ਸੰਬੰਧ 'ਚ ਆਂਤਰਿਕ ਤੇ ਬਾਹਰੀ ਸਮਝਦਾਰੀ ਨਾਲ ਸੱਤਿਆਗ੍ਰਹਿ ਦਾ ਵੀਰ ਸਾਰੇ ਸੰਸਾਰ ਸਰੀਰ ਦੇ ਵਾਸਤੇ ਤਾਕਤ ਦੇ ਵਿੱਚ ਬਦਲ ਜਾਂਦਾ ਹੈ। ਯੋਗਾਨੰਦ ਜੀ ਕਹਿੰਦੇ, ਮੈਂ ਤੇ ਮਹਾਤਮਾ ਜੀ ਨੇ ਮਾਸਾਹਾਰ ਦਾ ਬਦਲ ਬਣ ਸਕਣ ਵਾਲੀਆਂ ਸ਼ਾਕਾਹਾਰੀ ਚੀਜ਼ਾਂ ਦੀ ਫਿਰ ਜਾਣਕਾਰੀ ਆਪਸ ਦੇ ਵਿੱਚ ਸਾਂਝੀ ਕੀਤੀ। ਕਹਿੰਦੇ ਮੈਂ ਕਿਹਾ, ਐਵੋਕੈਡੋ ਬਹੁਤ ਚੰਗਾ ਹੁੰਦਾ ਹੈ। ਕੈਲੀਫੋਰਨੀਆ 'ਚ ਮੇਰੇ ਸੈਂਟਰ ਦੇ ਕੋਲ ਐਵੋਕੈਡੋ ਦੇ ਦਰਖਤਾਂ ਦੇ ਅਨੇਕਾਂ ਝੁੰਡ ਨੇ। ਕਹਿੰਦੇ ਗਾਂਧੀ ਜੀ ਦਾ ਚਿਹਰਾ ਉਤਸੁਕਤਾ ਨਾਲ ਚਮਕ ਉੱਠਿਆ ਇਹ ਸੁਣ ਕੇ। ਤੇ ਉਹ ਕਹਿੰਦੇ, ਕੀ ਉਹ ਵਰਧਾ 'ਚ ਹੋ ਸਕਦੇ ਨੇ? ਖਾਣ ਦੀ ਨਵੀਂ ਚੀਜ਼ ਨਾਲ ਕਹਿੰਦੇ ਸੱਤਿਆਗ੍ਰਹੀਆਂ ਨੂੰ ਖੁਸ਼ੀ ਹੋਊਗੀ। ਤਾਂ ਯੋਗਾਨੰਦ ਜੀ ਕਹਿੰਦੇ, ਮੈਂ ਲਾਸ ਐਂਜਲਸ ਤੋਂ ਐਵੋਕੈਡੋ ਦੇ ਕੁਝ ਪੌਦੇ ਵਰਧਾ ਭੇਜਣਾ ਯਾਦ ਰੱਖੂੰਗਾ। ਫਿਰ ਉਹ ਕਹਿੰਦੇ, ਆਂਡਿਆਂ 'ਚ ਵੀ ਪ੍ਰੋਟੀਨ ਉੱਚ ਮਾਤਰਾ 'ਚ ਹੁੰਦਾ ਹੈ, ਕਿ ਸੱਤਿਆਗ੍ਰਹੀਆਂ ਨੂੰ ਆਂਡੇ ਤੱਕ ਖਾਣ ਦੀ ਮਨਾਹੀ ਹੈ? ਤਾਂ ਗਾਂਧੀ ਜੀ ਕਹਿੰਦੇ, ਬਾਂਝ ਆਂਡਿਆਂ ਦੀ ਮਨਾਹੀ ਨਹੀਂ। ਫਿਰ ਕਹਿੰਦੇ ਉਹਨਾਂ ਨੇ ਕੁਝ ਯਾਦ ਕੀਤਾ ਤੇ ਫਿਰ ਉਹ ਹੱਸਣ ਲੱਗ ਪਏ। ਕਹਿੰਦੇ ਦੱਸਣ ਲੱਗੇ, ਫਿਰ ਵੀ ਬਹੁਤ ਵਰਿਆਂ ਤੱਕ ਕਹਿੰਦੇ ਮੈਂ ਉਹਨਾਂ ਦਾ ਦੁਰਉਪਯੋਗ ਨਹੀਂ ਹੋਣ ਦਿੱਤਾ। ਖੁਦ ਤਾਂ ਕਹਿੰਦੇ ਮੈਂ ਹਲੇ ਵੀ ਨਹੀਂ ਖਾਂਦਾ ਹੈਗਾ। ਇੱਕ ਵਾਰ ਕਹਿੰਦੇ ਮੇਰੀ ਇੱਕ ਨੂੰਹ ਪੌਸ਼ਟਿਕ ਤੱਤਾਂ ਦੀ ਘਾਟ ਨਾਲ ਮਰਨ ਕਿਨਾਰੇ ਪਹੁੰਚ ਗਈ। ਕਹਿੰਦੇ ਉਹਦੇ ਡਾਕਟਰ ਉਹਨੂੰ ਆਂਡਾ ਖਾਣ ਵਾਸਤੇ ਜ਼ੋਰ ਦੇ ਰਹੇ ਸੀ ਤੇ ਮੈਂ ਮੰਨ ਨਹੀਂ ਸੀ ਰਿਹਾ। ਕਹਿੰਦੇ ਮੈਂ ਡਾਕਟਰ ਨੂੰ ਆਂਡੇ ਦਾ ਕੋਈ ਬਦਲ ਸੁਝਾਉਣ ਦੀ ਬੇਨਤੀ ਕੀਤੀ। ਤਾਂ ਕਹਿੰਦੇ ਡਾਕਟਰ ਨੇ ਕਿਹਾ, ਗਾਂਧੀ ਜੀ, ਬਾਂਝ ਆਂਡਿਆਂ ਜੀਵ ਨਹੀਂ ਹੁੰਦੇ, ਇਸ ਵਾਸਤੇ ਜੀਵ ਹੱਤਿਆ ਦਾ ਸਵਾਲ ਪੈਦਾ ਨਹੀਂ ਹੁੰਦਾ। ਤਾਂ ਗਾਂਧੀ ਜੀ ਕਹਿੰਦੇ, ਫਿਰ ਮੈਂ ਖੁਸ਼ੀ ਨਾਲ ਆਪਣੀ ਨੂੰਹ ਨੂੰ ਆਂਡੇ ਖਾਣ